ਆਪਣੀ ਵੀਡੀਓ ਨੂੰ ਦੇਖ ਰਹੇ ਬੱਚਿਆਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਨੰਗਲ ਦੇ ਵਿੱਚ, ਹਨਾ। ਸ਼ਹਿਰ ਨੰਗਲ ਦੇ ਰੇਲਵੇ ਸਟੇਸ਼ਨ ਤੇ ਖੜੇ ਹਾਂ ਤੇ ਇੱਥੋਂ ਆਪਾਂ ਜਾਵਾਂਗੇ ਭਾਖੜਾ ਡੈਮ ਤੱਕ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਰੇਲ ਦਾ ਪੂਰਾ ਸਫ਼ਰ, ਹਨਾ। ਵੈਸੇ ਯਾਰ ਹਨਾ, ਰੇਲਵੇ ਸਟੇਸ਼ਨ ਤੇ ਜੋ ਵੀ ਬੰਦਾ ਬਿਨਾਂ ਟਿਕਟ ਤੋਂ ਜਾਂਦਾ ਤਾਂ ਉੱਥੇ ਉਹਨੂੰ ਜੁਰਮਾਨਾ ਲੱਗਦਾ, ਹਨਾ। ਤੇ ਪਰ ਇਹ ਰੇਲਵੇ ਸਟੇਸ਼ਨ ਦੁਨੀਆ ਦਾ ਪਹਿਲਾ ਇਹੋ ਜਿਹਾ ਰੇਲਵੇ ਸਟੇਸ਼ਨ ਆ ਜਿੱਥੋਂ ਫ੍ਰੀ ਰੇਲ ਚੱਲਦੀ ਆ ਆਪਣੀ ਭਾਖੜਾ ਬੰਨ ਤੱਕ, ਹਨਾ। ਰੇਲਵੇ ਸਟੇਸ਼ਨ ਦੇ ਅੰਦਰ ਕਰਦੇ ਆਪਾਂ ਐਂਟਰੀ, ਹਨਾ। ਤੇ ਆ ਜਿਹੜਾ ਟ੍ਰੇਨ ਦਾ ਟਾਈਮ ਦੱਸਿਆ ਗਿਆ ਹਨਾ, ਭਾਖੜਾ ਬਿਆਸ ਪ੍ਰਬੰਧ ਬੋਰਡ, ਤੇ ਇੱਥੇ ਟ੍ਰੇਨ ਦਾ ਟਾਈਮ ਦੱਸਿਆ ਗਿਆ ਨਾ ਸੱਤ ਵੱਜ ਕੇ ਪੰਜ ਮਿੰਟ ਤੇ ਉਰੋਂ ਚੱਲਦੀ ਆ ਤੇ ਆਉਣ ਦਾ ਸਮਾਂ ਇਹਦਾ ਹੈਗਾ ਨੌ ਵਜੇ, ਨੌ ਵਜੇ ਇਹ ਵਾਪਸ ਉਰੇ ਆ ਜਾਂਦੀ ਹੈ। ਤੇ ਤਿੰਨ ਸ਼ਾਮ ਨੂੰ ਫੇਰ ਜਦੋਂ ਜਾਂਦੀ ਆ ਉਰੋਂ ਇਹ ਸ਼ਾਮ ਨੂੰ ਤਿੰਨ ਵੱਜ ਕੇ ਪੰਜ ਮਿੰਟ ਤੇ ਇਹ ਜਾਂਦੀ ਹੈ ਤੇ ਪੰਜ ਵੱਜ ਕੇ ਪੰਜ ਵਜੇ ਮੁੜ ਆਉਂਦੀ ਹੈ ਇਹ, ਹਨਾ। ਤੇ ਚਲੋ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਤੋਂ ਰੇਲਵੇ ਸਟੇਸ਼ਨ। ਇਹ ਜਿਹੜਾ ਰੇਲਵੇ ਸਟੇਸ਼ਨ ਹੈ ਇਸ ਤਰ੍ਹਾਂ ਦਾ ਬਣਿਆ ਹੋਇਆ ਅੰਦਰ ਤੋਂ। ਸਮਾਂ ਹੋ ਚੁੱਕਿਆ ਛੇ ਵੱਜ ਕੇ ਚਾਲੀ ਮਿੰਟ ਦਾ, ਹਨਾ। ਛੇ ਵੱਜ ਕੇ ਚਾਲੀ ਮਿੰਟ ਤੇ ਆਪਾਂ ਪਹੁੰਚ ਚੁੱਕੇ ਹਾਂ ਰੇਲਵੇ ਸਟੇਸ਼ਨ ਦੇ ਵਿੱਚ। ਤੇ ਆਹ ਜਿਹੜਾ ਸਾਹਮਣੇ ਇੰਜਣ ਸਟਾਰਟ ਖੜਾ, ਹਨਾ, ਸੱਤ ਵੱਜ ਕੇ ਪੰਜ ਮਿੰਟ ਤੇ ਟ੍ਰੇਨ ਨੇ ਚੱਲ ਪੈਣਾ ਉਰੋਂ। ਤੇ ਆਹ ਜਿਹੜੀ ਸਾਰੀ ਟ੍ਰੇਨ ਆ ਜਿਹਦੇ ਵਿੱਚ ਆਪਾਂ ਬੈਠ ਕੇ ਅੱਜ ਸਫ਼ਰ ਕਰਾਂਗੇ ਭਾਖੜਾ ਬੰਨ ਤੱਕ ਦਾ। ਤੇ ਆਹ ਜਿਹੜਾ ਡੱਬਾ ਇਹ ਸਿਰਫ ਕੱਲਾ ਔਰਤਾਂ ਲਈ ਆ, ਹਨਾ। ਤੇ ਇਹਦੇ ਸਿਰਫ ਦੋ ਡੱਬੇ ਨੇ, ਹਨਾ, ਟ੍ਰੇਨ ਦੇ। ਤੇ ਇੱਧਰ ਲੱਗਿਆ ਹੋਇਆ ਸਾਹਮਣੇ ਬੋਰਡ, ਭਾਖੜਾ ਰੇਲਵੇ ਨੰਗਲ ਟਾਊਨਸ਼ਿਪ। ਇਹ ਸਟੇਸ਼ਨ ਦਾ ਨਾਮ ਆ ਜੀ ਇਹ ਨੰਗਲ ਟਾਊਨਸ਼ਿਪ। ਤੇ ਆਜੋ ਹੋਰ ਜਾਣਕਾਰੀ ਦਿੰਦੇ ਆ ਇਹਦੇ ਬਾਰੇ, ਹਨਾ, ਵੀ ਕਦੋਂ ਟ੍ਰੇਨ ਇਹ ਚੱਲੀ ਸੀ ਤੇ ਇਹਦੇ ਤੇ ਕਿੰਨਾ ਖਰਚਾ ਆਇਆ ਸੀਗਾ, ਹਨਾ, ਚਲਾਉਣ ਵੇਲੇ। ਸਾਰਾ ਇਹ ਬੋਰਡ ਤੇ ਲਿਖਿਆ ਹੋਇਆ, ਉਹ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਹਨਾ, ਇਹਦੇ ਉੱਤੇ ਦੱਸਿਆ ਹੋਇਆ ਵੀ ਇਹ ਟ੍ਰੇਨ ਕਦੋਂ ਚੱਲੀ ਸੀ ਤੇ ਹਨਾ ਕਿੰਨਾ ਇਹਦੇ ਉੱਤੇ ਖਰਚਾ ਆਇਆ ਸੀਗਾ ਤੇ ਕਿੰਨੀ ਇਹਦੀ ਲੈਂਥ ਆ, ਰੇਲਵੇ ਟਰੈਕ ਦੀ ਕਿੰਨੀ ਲੈਂਥ ਆ, ਤਕਰੀਬਨ ਸਤਾਈ ਪੁਆਇੰਟ ਛੱਤੀ ਕਿਲੋਮੀਟਰ ਦੀ ਲੈਂਥ ਹੈ ਇਹਦੀ, ਹਨਾ। ਤੇ ਬਾਕੀ ਸਾਰਾ ਇਹਨਾਂ ਨੇ ਦੱਸਿਆ ਹੋਇਆ, ਹਨਾ, ਵੀ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੋਈ ਹੈ ਆਹ ਬੋਰਡ ਦੇ ਉੱਤੇ, ਤੁਸੀਂ ਦੇਖ ਸਕਦੇ ਹੋ, ਹਨਾ। ਤੇ ਜਿਹੜੀ ਇਹ ਟ੍ਰੇਨ ਬਣੀ ਸੀ, ਹਨਾ, ਜਦ ਭਾਖੜਾ ਬੰਨ ਜਿਹੜਾ ਉਹ ਬਣ ਰਿਹਾ ਸੀ, ਇਹ ਟ੍ਰੇਨ ਦੇ ਵਿੱਚ ਮਜ਼ਦੂਰ ਬੈਠ ਕੇ ਜਾਂਦੇ ਸੀ, ਹਨਾ, ਤੇ ਭਾਖੜਾ ਬੰਨ ਦੇ ਕਰਮਚਾਰੀ ਬਹਿ ਕੇ ਜਾਂਦੇ ਸੀ। ਅੱਜ ਵੀ ਇਹ ਜਿਹੜੀ ਟ੍ਰੇਨ ਹੈ ਇਹਦੇ ਵਿੱਚ ਭਾਖੜਾ ਬੰਨ੍ਹ ਦੇ ਜਿਹੜੇ ਉੱਥੇ ਕਰਮਚਾਰੀ ਲੱਗੇ ਹੋਏ ਨੇ, ਕਹਿਣ ਦਾ ਮਤਲਬ ਅਫਸਰ ਲੱਗੇ ਹੋਏ ਨੇ ਜਾਂ ਸਰਕਾਰੀ ਮੁਲਾਜ਼ਮ ਨੇ, ਉਹ ਇਹਦੇ ਵਿੱਚ ਬੈਠ ਕੇ ਜਾਂਦੇ ਨੇ ਤੇ ਹਨਾ ਲਵੇ ਲਾਉਣੇ ਜਿਹੜੇ ਪਿੰਡਾਂ ਦੇ ਲੋਕ ਨੇ, ਕਿਉਂਕਿ ਕਾਫੀ ਪਿੰਡ ਆਉਂਦੇ ਨੇ ਨਾ, ਜਾਂ ਫਿਰ ਉਹ ਜ਼ਿਆਦਾ ਬੈਠ ਕੇ ਜਾਂਦੇ। ਦੱਸ ਦਿਖਾਉਂਦੇ ਆ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਜਦ ਟਾਈਮ ਹੋ ਗਿਆ ਟ੍ਰੇਨ ਤੁਰਨ ਦਾ ਹਨਾ। ਤੇ ਇਹ ਸਫ਼ਰ ਦਾ ਅੱਜ ਆਪਾਂ ਆਨੰਦ ਮਾਣਨ ਜਾ ਰਹੇ ਹਾਂ ਨਾ, ਆਪਣੀ ਵੀਡੀਓ ਦੇਖਿਓ ਪੂਰੀ ਹਨਾ। ਦੁਨੀਆ ਦੀ ਪਹਿਲੀ ਟ੍ਰੇਨ ਹੈ ਜਿਹੜੀ ਫ੍ਰੀ ਦੇ ਵਿੱਚ ਸਫ਼ਰ ਹੁੰਦਾ ਜਿਹਦੇ ਵਿੱਚ ਹਨਾ। ਤੇ ਇਹ ਜਿਹੜੀ ਟ੍ਰੇਨ ਆ ਸਾਰੀ ਲੱਕੜ ਦੀ ਬਣੀ ਹੋਈ ਆ। ਆ ਦੇਖੋ ਤੁਸੀਂ, ਜਿਹੜੀਆਂ ਵਿੱਚ ਸਾਰੀਆਂ ਸ਼ੀਟਾਂ ਨੇ ਉਹ ਵੀ ਲੱਕੜ ਦੀਆਂ ਬਣੀਆਂ ਹੋਈਆਂ ਨੇ ਨਾ, ਬੈਂਚ ਜੇ ਬਣਾ ਕੇ ਹਨਾ। ਚਲੋ ਕਰਾਉਂਦੇ ਆ ਹੁਣ ਤੁਹਾਨੂੰ ਸਫ਼ਰ। ਹੁਣ ਆਪਾਂ ਚੱਲਦੇ ਹਾਂ ਬਸ ਟ੍ਰੇਨ ਦੇ ਅੰਦਰ ਬਹਿਨੇ ਆ ਹਨਾ। ਟ੍ਰੇਨ ਨੇ ਆਪਣਾ ਹਾਰਨ ਮਾਰ ਦਿੱਤਾ, ਬਸ ਟ੍ਰੇਨ ਹੁਣ ਚੱਲਣ ਵਾਲੀ ਆ ਹਨਾ। ਤੇ ਬੈਠਦੇ ਆਪਾਂ ਡੱਬੇ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਟ੍ਰੇਨ ਦਾ ਪੂਰਾ ਸਫ਼ਰ। ਤੇ ਉਹ ਸਾਹਮਣੇ ਜਿਹੜੇ ਤੁਸੀਂ ਬਾਬਾ ਜੀ ਦੇਖ ਰਹੇ ਹੋ ਨਾ, ਇਹ ਵੀ ਟ੍ਰੇਨ ਦਾ ਸਫ਼ਰ ਕਰਨਗੇ ਹਨਾ। ਤੇ ਇੱਧਰ ਵੀ ਕਰਮਚਾਰੀ ਆ ਰਹੇ ਨੇ ਹਨਾ। ਤੇ ਆਹ ਆਪਣੀ ਟ੍ਰੇਨ, ਬੈਠਦੇ ਆ ਟ੍ਰੇਨ ਦੇ, ਤਕਰੀਬਨ ਟ੍ਰੇਨ ਨੇ ਆਪਣਾ ਹਾਰਨ ਮਾਰ ਦਿੱਤਾ ਤੇ ਬਸ ਹੁਣ ਆਪਾਂ ਡੱਬੇ ਦੇ ਵਿੱਚ ਬੈਠਦੇ ਆ ਤੇ ਇੱਥੋਂ ਕਰਦੇ ਆ ਆਪਣਾ ਸਫ਼ਰ ਸਟਾਰਟ। ਕਾਫੀ ਯਾਤਰੀ ਯਾਨੀ ਕਿ ਇਹ ਜਿਹੜੀ ਹੈ ਨਾ ਟ੍ਰੇਨ ਹੈ ਇਹਦਾ ਸਫ਼ਰ ਕਰਦੇ ਨੇ। ਤੇ ਇੱਕ ਵਾਰ ਤੁਹਾਨੂੰ ਅੰਦਰ ਤੋਂ ਆਪਾਂ ਡੱਬਾ ਦਿਖਾ ਦਿੰਦੇ ਹਾਂ ਜਿਹਦੇ ਵਿੱਚ ਬੈਠ ਕੇ ਆਪਾਂ ਜਾਵਾਂਗੇ ਹਨਾ। ਦੇਖੋ ਤੁਸੀਂ, ਇਹ ਜਿਹੜੀ ਟ੍ਰੇਨ ਦਾ ਡੱਬਾ ਹਨਾ ਸਾਰਾ ਇਹ ਲੱਕੜ ਤੋਂ ਤਿਆਰ ਆ, ਲੱਕੜ ਦਾ ਬਣਿਆ ਹੋਇਆ ਹੈ ਨਾ, ਲੱਕੜ ਤੋਂ ਤਿਆਰ ਕੀਤਾ ਹੋਇਆ। ਆਪਣੀ ਜਿਹੜੀ ਟ੍ਰੇਨ ਆ ਟਾਊਨਸ਼ਿਪ ਰੇਲਵੇ ਸਟੇਸ਼ਨ ਤੋਂ ਚੱਲ ਪਈ ਆ, ਆਪਣਾ ਸਫ਼ਰ ਹੋ ਚੁੱਕਿਆ ਸਟਾਰਟ। ਪੂਰੇ ਸੱਤ ਵੱਜ ਕੇ ਪੰਜ ਮਿੰਟ ਤੇ ਇਹ ਟ੍ਰੇਨ ਆ ਜਿਹੜੀ ਚੱਲੀ ਆ ਹਨਾ। ਤੇ ਦਿਖਾਉਂਦੇ ਆ ਤੁਹਾਨੂੰ ਪੂਰਾ ਨੰਗਲ ਸ਼ਹਿਰ ਟ੍ਰੇਨ ਦੇ ਵਿੱਚ ਬੈਠ ਕੇ ਹਨਾ। ਤੇ ਆਹ ਜਿਹੜਾ ਤੁਸੀਂ ਪਾਣੀ ਦਾ ਨਜ਼ਾਰਾ ਦੇਖ ਰਹੇ ਹੋ, ਇਹ ਆ ਜੀ ਸਤਲੁਜ, ਸਤਲੁਜ ਦਰਿਆ ਜੀ। ਇਹ ਦ੍ਰਿਸ਼ ਦੇਖੋ ਕਿੰਨਾ ਘੈਂਟ ਆ।
ਆਪਾਂ ਆਪਣੇ ਲਾਸਟ ਸਟੇਸ਼ਨ ਓਲਿੰਡਾ ਦੇ ਵਿੱਚ ਪਹੁੰਚ ਚੁੱਕੇ ਹਾਂ ਹਨਾ। ਤੇ ਇਹ ਜਿਹੜਾ ਸਟੇਸ਼ਨ ਆ ਹਨਾ, ਇਹ ਆਪਣੇ ਲਈ ਜਿਵੇਂ ਜਿਹੜੇ ਆਪਾਂ ਆਮ ਸਫ਼ਰ ਕਰਨ ਵਾਲੇ, ਜਾਣੀ ਕਿ ਆਮ ਬੰਦੇ ਆ, ਉਹਨਾਂ ਲਈ ਇਹ ਲਾਸਟ ਸਟੇਸ਼ਨ, ਉਰੇ ਤੱਕ ਹੀ ਆਪਾਂ ਇਹ ਟ੍ਰੇਨ ਦੇ ਵਿੱਚ ਸਫ਼ਰ ਕਰ ਸਕਦੇ ਹਾਂ ਹਨਾ। ਜਿਹੜੇ ਹਨਾ ਬੰਦੇ ਬੀਬੀਐਮਬੀ ਲਈ ਕੰਮ ਕਰ ਰਹੇ ਨੇ, ਉਹ ਲਾਸਟ ਸਟੇਸ਼ਨ ਭਾਖੜਾ ਡੈਮ ਤੱਕ ਜਾ ਸਕਦੇ ਨੇ। ਆਪਣਾ ਜਿਹੜਾ ਆਮ ਲੋਕਾਂ ਦੇ ਲਈ ਜਾਂ ਜਿਵੇਂ ਪੈਸੰਜਰ ਸਿਰਫ ਪਿੰਡਾਂ ਤੋਂ ਪਿੰਡਾਂ ਤੱਕ ਜਾ ਰਹੇ ਨੇ ਨਾ, ਉਹ ਸਿਰਫ ਉਰੇ ਤੱਕ ਹੀ ਸਫ਼ਰ ਕਰ ਸਕਦੇ ਨੇ, ਲਾਸਟ ਸਟੇਸ਼ਨ ਓਲਿੰਡਾ। ਤੇ ਤਕਰੀਬਨ ਅੱਠ ਵੱਜ ਚੁੱਕੇ ਨੇ ਹਨਾ, ਅੱਠ ਵੱਜ ਕੇ ਵੀਹ ਮਿੰਟ ਤੇ ਦੁਬਾਰਾ ਇੱਥੋਂ ਟ੍ਰੇਨ ਵਾਪਸ ਜਾਊਗੀ ਤੇ ਆਪਾਂ ਫਿਰ ਇੱਥੋਂ ਉਸ ਟ੍ਰੇਨ ਦੇ ਵਿੱਚ ਬਹਿ ਕੇ ਵਾਪਸ ਜਾਵਾਂਗੇ ਹਨਾ। ਤੇ ਵਧੀਆ ਸਫ਼ਰ ਰਿਹਾ, ਘੈਂਟ ਰਿਹਾ ਹਨਾ। ਤੇ ਇੱਥੇ ਨੇ ਆਪਾਂ ਦੇਖਦੇ ਹਾਂ, ਚਾਹ ਚੂ ਪੀਂਦੇ ਹਾਂ ਹਨਾ। ਆਪਾਂ ਆਏ ਹਾਂ ਓਲਿੰਡਾ ਦੇ ਸਟੇਸ਼ਨ ਤੋਂ ਹੇਠਾਂ ਦੀ ਵੱਲ ਹਨਾ। ਆਹ ਬਣਿਆ ਹੋਇਆ ਰੋਡ ਓਲਿੰਡਾ ਦਾ, ਬਹੁਤ ਸ਼ਾਂਤੀ ਆ ਯਾਰ ਉਰੇ ਹਨਾ। ਜਿਹੜੀ ਆਪਣੀ ਟ੍ਰੇਨ ਆ ਹਨਾ, ਬੀਬੀਐਮਬੀ ਦੇ ਵਿੱਚ ਕਾਫੀ ਕਰਮਚਾਰੀਆਂ ਦੀ ਜ਼ਰੂਰਤ ਆ, ਨਵੀਂ ਭਰਤੀ ਹੋ ਨਹੀਂ ਰਹੀ। ਤੇ ਜਦੋਂ ਪਹਿਲਾਂ ਦੱਸ ਰਿਹਾ ਸੀ ਕਿ ਪਹਿਲਾਂ ਕਾਫੀ ਰਸ਼ ਹੁੰਦਾ ਸੀ ਇਹ ਟ੍ਰੇਨ ਦਾ ਨਾ, ਤੇ ਜਿਵੇਂ ਹੁਣ ਇਹ ਟ੍ਰੇਨ ਦੇ ਨਾਲ ਸਿਰਫ ਦੋ ਡੱਬੇ ਜੁੜੇ ਹੋਏ ਨੇ, ਤਾਂ ਉਹ ਬਾਈ ਦੱਸ ਰਿਹਾ ਸੀ ਜਿਹੜਾ ਉਰੇ ਇਹ 'ਚ ਕੰਮ ਕਰ ਰਿਹਾ ਨਾ, ਰੇਲਵੇ ਸਟੇਸ਼ਨ ਤੇ ਬਾਈ ਕੰਮ ਕਰ ਰਿਹਾ, ਉਹ ਦੱਸ ਰਿਹਾ ਸੀਗਾ, ਕਹਿੰਦਾ ਵੀ ਪਹਿਲਾਂ ਜਦੋਂ ਇਹ ਟ੍ਰੇਨ ਚੱਲਦੀ ਤਾਂ ਇਹ ਟ੍ਰੇਨ ਨੂੰ ਦਸ ਡੱਬੇ ਲੱਗੇ ਹੋਏ ਸੀਗੇ ਨਾ, ਤੇ ਪੂਰਾ ਰਸ਼ ਸੀਗਾ, ਕਹਿੰਦਾ ਵੀ ਪੂਰੀ ਭਰ ਕੇ ਆਪਣੇ ਸਟੇਸ਼ਨ ਤੇ। ਆਹ ਟ੍ਰੇਨ ਦੇ ਵਿੱਚ ਉਤਰੇ ਹਨਾ, ਆਪਾਂ ਵਾਪਸ ਆ ਚੁੱਕੇ ਹਾਂ ਆਪਣੇ ਸਟੇਸ਼ਨ ਦੇ ਉੱਤੇ। ਆਹ ਜਿਹੜੇ ਸਾਰੇ ਤੁਸੀਂ ਯਾਤਰੀ ਦੇਖ ਰਹੇ ਹੋ, ਆਹ ਸਾਰੇ ਟ੍ਰੇਨ ਦੇ ਵਿੱਚੋਂ ਹੀ ਉਤਰੇ ਨੇ ਆਹ ਸਾਰੇ ਯਾਤਰੀ ਹਨਾ। ਅੱਜ ਦਾ ਜਿਹੜਾ ਆਪਣਾ ਟ੍ਰੇਨ ਦਾ ਸਫ਼ਰ ਸੀਗਾ ਹਨਾ, ਉਰੇ ਸਮਾਪਤ ਹੋ ਜਾਂਦਾ। ਜਿਹੜੇ ਸਟੇਸ਼ਨ ਤੋਂ ਆਪਾਂ ਚੱਲੇ ਸੀਗੇ, ਟਾਊਨਸ਼ਿਪ ਸਟੇਸ਼ਨ ਨੰਗਲ ਤੋਂ ਚੱਲੇ ਸੀਗੇ ਹਨਾ, ਤੇ ਇੱਥੇ ਆਪਾਂ ਆ ਚੁੱਕੇ ਹਾਂ ਵਾਪਸ। ਤਕਰੀਬਨ ਸੱਤ ਵਜੇ ਆਪਣੀ ਟ੍ਰੇਨ ਚੱਲੀ ਤੀ ਤੇ ਓਨੀਡਾ ਸਟੇਸ਼ਨ ਤੋਂ ਸਾਢੇ ਅੱਠ ਵਜੇ ਚੱਲੀ ਤੀ ਤੇ ਨੌਂ ਵਜੇ ਤਕਰੀਬਨ ਆਪਣਾ ਸਾਰਾ ਸਫ਼ਰ ਸਮਾਪਤ ਹੁੰਦਾ। ਤੇ ਇੱਥੇ ਕਰਦੇ ਹਾਂ ਹੁਣ ਬਲੌਗ the and, ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤੇ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਹਨਾ, ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਕਰਿਓ ਸ਼ੇਅਰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ।